ਪਠਾਨਕੋਟ ਦੇ ਪਿੰਡ ਮਲਿਕਪੁਰ ਦੇ ਇੱਕ ਪਲਾਟ ਵਿੱਚੋਂ ਮਿਲਿਆ ਮੋਰਟਾਰ ਸੈਲ। ਪਠਾਨਕੋਟ ਦੇ ਪਿੰਡ ਮਲਿਕਪੁਰ ਦੇ ਇੱਕ ਪਲਾਟ ਵਿੱਚੋਂ ਮੋਰਟਾਰ ਸੈਲ ਮਿਲਣ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਪਲਾਟ ਦੇ ਮਾਲਿਕ ਨੇ ਦੱਸਿਆ ਕਿ ਉਹ ਸ਼ਾਮ ਨੂੰ ਜਦ ਪਲਾਟ ਵਿੱਚ ਲਾਏ ਪੌਦਿਆਂ ਨੂੰ ਪਾਣੀ ਦੇਣ ਆਇਆ ਤਾਂ ਦੇਖਿਆ ਕਿ ਇੱਕ ਬੰਬ ਟਾਈਪ ਸੈੱਲ ਪਿਆ ਹੋਇਆ ਸੀ, ਜਿਸ ਦੇ ਬਾਅਦ ਉਸਨੇ ਆਪਣੇ ਦੋਸਤਾਂ ਨੂੰ ਦੱਸਿਆ ਅਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਦੇ ਚੱਲਦੇ ਪੁਲਿਸ ਵੱਲੋਂ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ।
ਮਲਕਪੁਰ। ਮੈਂ ਇੱਥੇ ਪਲਾਟ ਦੇ ਵਿੱਚ ਥੋੜੀ ਜਵਾਰ ਜੀ ਰਾਹੀ ਸੀ। ਕੱਲ ਮੈਂ ਪਾਣੀ ਸ਼ਾਮ ਨੂੰ ਲਾ ਕੇ ਗਿਆ ਸੀ। ਸਵੇਰ ਅੱਜ ਮੈਂ ਸਵੇਰ ਆਇਆ ਨਹੀਂ ਸੀ ਤੇ ਸ਼ਾਮ ਨੂੰ ਮੈਂ ਜੇ ਚੈੱਕ ਕੀਤਾ ਆਣ ਕੇ, ਚੈੱਕ ਕਰਨ ਤੋਂ ਬਾਅਦ ਦੇਖਿਆ ਤੇ ਕੋਈ ਚੀਜ਼ ਸੈੱਲ ਜਿੱਦਾਂ ਕਿ ਕੋਈ ਬੰਬ ਜਿਹਾ ਜਿੱਦਾਂ ਹੁੰਦਾ, ਉਹ ਦੇਖੀ ਆਣ ਕੇ ਤੇ ਮੈਂ ਇਤਲਾਹ ਕੀਤੀ ਜਾ ਕੇ ਆਪਣਾ ਸਰਕਾਰੀ ਆਪਣਾ ਥਾਣੇ ਵੀ ਇਦਾਂ ਦਾ ਗੱਲਬਾਤ ਆ ਤੇ ਉਹ ਮੌਕੇ ਤੇ ਸਾਹਿਬ ਜੀ ਹੁਣੇ ਆਏ ਹੋਏ ਇਹਨਾਂ ਤੇ ਚੈੱਕ ਕਰ ਰਹੇ ਨੇ ਤੇ ਅੱਗੇ ਦੇਖੋ, ਅੱਗੇ ਚੈੱਕ ਕਰਕੇ ਦੱਸਦੇ ਨੇ। ਹਾਂ, ਸ਼ਾਮੀ ਕੋਈ 6 ਵਜੇ ਨਾਲ।
ਠੀਕ ਹੈ।
ਹਾਂਜੀ।
ਹਾਂਜੀ, ਨਮਸਕਾਰ ਜੀ। ਮੇਰਾ ਨਾਮ ਹੈ ਰਾਘਵ ਮਲਕਪੁਰੀਆ, ਵਾਰਡ ਨੰਬਰ 47 ਤੋਂ ਗੱਲ ਕਰ ਰਹੇ ਹਾਂ ਕਿ ਮੇਰੀ ਵਾਰਡ ਨੰਬਰ 47 ਦੇ ਵਿੱਚ ਹੀ ਮਲਕਪੁਰ ਦੇ ਵਿੱਚ ਸ਼ੋਪ ਹੈ ਇਲੈਕਟ੍ਰੋਨਿਕਸ ਦੀ ਤੇ ਮੇਰੀ ਸ਼ੋਪ ਦੇ ਬਿਲਕੁਲ ਨਜ਼ਦੀਕ ਪੈਲੀਆਂ ਦੇ ਨਾਲ ਹੀ ਸਾਡੇ ਸੱਜਣ ਨੇ ਬੰਦੇ, ਉਹਨਾਂ ਦਾ ਪਲਾਟ ਹੈ ਤੇ ਉਹਨਾਂ ਨੇ ਸਬਜ਼ੀ ਵਗੈਰਾ ਇੱਥੇ ਲਗਾਈ ਦੀ ਹੈ। ਉਹ ਰੋਜ਼ ਦੀ ਰੂਟੀਨ ਦੀ ਤਰ੍ਹਾਂ ਜਿੱਦਾਂ ਇੱਥੇ ਅੱਜ ਵੀ ਆਏ ਸੀ ਤੇ ਸ਼ਾਮ ਨੂੰ ਤਕਰੀਬਨ 6 ਵਜੇ ਦੇ ਕਰੀਬ, ਤੇ ਉਹ ਜਦੋਂ ਆਪਣਾ ਥੋੜਾ ਜਿਹਾ ਗੋਡੀ ਵਗੈਰਾ ਕਰ ਰਹੇ ਸੀ ਤੇ ਪਾਣੀ ਵਗੈਰਾ ਲਗਾ ਰਹੇ ਤੇ ਉਹਨਾਂ ਨੂੰ ਕੋਈ ਬੰਬ ਨੁਮਾ ਚੀਜ਼ ਕੋਈ ਦੇਖਣ ਨੂੰ ਮਿਲੀ ਹੈ। ਤੇ ਉਹਨਾਂ ਨੇ ਫਿਰ ਆ ਕੇ ਮੈਨੂੰ ਜਦੋਂ ਦੱਸਿਆ ਤੇ ਆਪਾਂ ਸਾਰਿਆਂ ਨੇ ਦੇਖਿਆ ਤੋ ਥੋੜਾ ਜਿਹਾ ਸਾਨੂੰ ਡਾਊਟ ਹੋਇਆ ਉਹ ਚੀਜ਼ ਦਾ ਕਿ ਬਿਲਕੁਲ ਇਹ ਮਿਸਾਈਲ ਜਾਂ ਕੋਈ ਬੰਬ ਨੁਮਾ ਚੀਜ਼ ਦੀ ਤਰ੍ਹਾਂ ਲੱਗਦੀ ਹੈ। ਤੇ ਫਿਰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਉਹ ਇਤਲਾਹ ਕਰਤੀ ਹੈ ਨਾਲ ਦੇ ਨਾਲ ਹੀ, ਤੇ ਨਾਲ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਜਿਹੜੇ ਆ ਉਹ ਆ ਗਏ ਆ ਤੇ ਉਹ ਇਨਕੁਆਇਰੀ ਕਰ ਰਹੇ ਆ। ਬਾਕੀ ਜੋ ਵੀ ਹੋਏਗਾ ਤੇ ਉਹੀ ਦੱਸ ਸਕਦੇ ਆ ਬਿਲਕੁਲ ਤੁਹਾਨੂੰ ਕਲੀਅਰ, ਜੋ ਵੀ ਹੋਏਗਾ, ਜੋ ਵੀ ਉਹਨਾਂ ਨੂੰ ਪਤਾ ਹੋਏਗਾ ਕਿ ਕੀ ਚੀਜ਼ ਇਹ ਨਿਕਲਦੀ ਹੈ। ਧੰਨਵਾਦ।
One of the premium and prestigious professional institutes, providing a wide range of professional courses with 100% placement assistance. We are Sri Sai Group of